ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਹੈ, ਸਿੰਘਾਸਨ ਤੇ ਬੈਠੇ ਨੇ। ਬੇਅੰਤ ਸੰਗਤਾਂ ਆ ਕੇ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ। ਅੱਜ ਕੁਝ ਸਿੱਖ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਨਮਸਕਾਰ ਕਰਕੇ ਦੋਵੇਂ ਹੱਥ ਜੋੜ ਕੇ ਖਲੋ ਜਾਂਦੇ ਨੇ। ਇਹਨਾਂ ਸਿੱਖਾਂ ਦੇ ਵਿੱਚੋਂ ਜੋ ਮੁਖੀ ਸਿੱਖ ਸੀ, ਉਹਨੇ ਹੱਥ ਜੋੜੇ ਹੋਏ ਨੇ, ਆਖਣ ਲੱਗਾ, ਸਤਿਗੁਰੂ, ਅੱਜ ਸੰਗਤ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਮੈਂ ਬੜੀ ਜ਼ਰੂਰੀ ਬੇਨਤੀ ਕਰਨੀ ਹੈ। ਅੱਜ ਮੈਂ ਆਪਣੇ ਇਲਾਕੇ ਦੀ ਸੰਗਤ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਬੜੀ ਜ਼ਰੂਰੀ ਬੇਨਤੀ ਕਰਨੀ ਹੈ ਸਤਿਗੁਰੂ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਹਾਂ ਭਾਈ, ਕੀ ਕਹਿਣਾ ਚਾਹੁੰਨਾ? ਸਤਿਗੁਰੂ, ਜਦੋਂ ਕਈ ਵਾਰ ਅਸੀਂ ਆਪਣੇ ਘਰ ਕੋਈ ਕਾਰਜ ਦੀ ਆਰੰਭਤਾ ਕਰਦੇ ਹਾਂ, ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਕੋਈ ਨਾ ਕੋਈ ਵਿਘਨ ਪੈ ਜਾਂਦਾ ਹੈ। ਹੇ ਗਰੀਬ ਨਵਾਜ਼ ਸਤਿਗੁਰੂ ਜੀ, ਕਿਰਪਾ ਕਰੋ, ਅਸੀਂ ਕਲਯੁਗ ਜੀਵ ਹਾਂ, ਸਾਨੂੰ ਕੋਈ ਇਹੋ ਜਿਹਾ ਢੰਗ ਦੱਸੋ ਪਿਤਾ ਜੀ ਕਿ ਸਾਡੇ ਕਾਰਜ ਦੇ ਵਿੱਚ, ਸਾਡੇ ਕੰਮਕਾਰ ਦੇ ਵਿੱਚ ਕੋਈ ਵਿਘਨ ਨਾ ਪਵੇ। ਤੇ ਉਸ ਵੇਲੇ ਬਾਜਾਂ ਵਾਲੇ ਪ੍ਰੀਤਮ ਜੀ ਆਖਣ ਲੱਗੇ, ਭਾਈ, ਜੇ ਚਾਹੁੰਦੇ ਹੋ ਨਾ ਤੁਹਾਡੇ ਕਾਰਜ ਵਿੱਚ, ਤੁਹਾਡੇ ਕੰਮਕਾਰ ਦੇ ਵਿੱਚ ਕੋਈ ਵਿਘਨ ਨਾ ਪਵੇ, ਤੇ ਫਿਰ ਇਹ ਕੰਮ ਕਰਿਓ। ਹੁਕਮ ਕਰੋ ਸਤਿਗੁਰੂ ਜੀ। ਸਤਿਗੁਰੂ ਜੀ ਕਹਿੰਦੇ, ਭਾਈ, ਪਹਿਲਾਂ ਅੰਮ੍ਰਿਤ ਵੇਲੇ ਜਾਗਣਾ ਹੈ, ਇਸ਼ਨਾਨ ਕਰਨਾ ਹੈ ਤੇ ਕੁਝ ਕੁ ਸਮਾਂ ਪਹਿਲਾਂ ਨਾਮ ਜਪਣਾ ਹੈ। ਆਓ, ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, 1-2 ਮਿੰਟ ਅਸੀਂ ਵੀ ਹਾਜ਼ਰੀ ਲਗਾਈਏ। ਫਿਰ ਅੱਗੋਂ ਸਤਿਗੁਰੂ ਜੀ ਨੇ ਕਿਵੇਂ ਉਹ ਸਿੱਖਾਂ ਨੂੰ ਸੁਮੱਤ ਦਿੱਤੀ, ਨਾਲ ਨਾਲ ਸਤਿਗੁਰੂ ਸੇਵਾ ਲੈਣ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਗਰੀਬ ਨਵਾਜ ਕਲਗੀਧਰ ਪ੍ਰੀਤਮ ਜੀ ਆਖਣ ਲੱਗੇ, ਭਾਈ ਸਿੱਖੋ, ਅੰਮ੍ਰਿਤ ਵੇਲੇ ਜਾਗਣਾ ਹੈ, ਇਸ਼ਨਾਨ ਕਰਨਾ ਹੈ ਤੇ ਕੁਝ ਸਮਾਂ ਫਿਰ ਨਾਮ ਜਪਣਾ ਹੈ। ਸਤਸੰਗੀਓ, ਅਸੀਂ ਵੀ ਕਈ ਵਾਰ ਕਹਿੰਦੇ ਅਸੀਂ ਫਲਾਣਾ ਕੰਮ ਸ਼ੁਰੂ ਕੀਤਾ, ਉਹ 'ਚ ਵਿਘਨ ਪੈ ਗਿਆ। ਹੁਣ ਮਹਾਂਪੁਰਖਾਂ ਨੂੰ ਕਈ ਸਰੀਰ ਮਿਲਦੇ ਨੇ। ਭਾਈ ਸਾਹਿਬ ਜੀ, ਕੰਮ ਆਰੰਭ ਕਰੀਦਾ ਹੈ, ਉਹ 'ਚ ਵਿਘਨ ਪੈ ਜਾਂਦਾ ਹੈ, ਕੰਮ ਸਿਰੇ ਨਹੀਂ ਚੜ੍ਹਦਾ। ਇਹ ਸਿੱਖਾਂ ਨੇ ਬੇਨਤੀ ਸਤਿਗੁਰੂ ਜੀ ਨੂੰ ਕੀਤੀ, ਜਿਹੜਾ ਸਤਿਗੁਰੂ ਜੀ ਨੇ ਜਵਾਬ ਦਿੱਤਾ ਨਾ, ਸਮੁੱਚੇ ਸੰਸਾਰ ਦਾ ਉਹ 'ਚ ਭਲਾ। ਗੁਰਮੁਖੋ, ਸਤਿਗੁਰੂ ਕਹਿੰਦੇ, ਭਾਈ ਸਿੱਖੋ, ਅੰਮ੍ਰਿਤ ਵੇਲੇ ਜਾਗਣਾ ਹੈ, ਇਸ਼ਨਾਨ ਕਰਨਾ ਹੈ, ਫਿਰ ਨਾਮ ਜਪਣਾ ਹੈ ਕੁਝ ਸਮਾਂ। ਉਪਰੰਤ ਮਰਿਆਦਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਕੀ ਆਖਿਆ? ਬੋਲੋ ਜੀ। ਮਰਿਆਦਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਸਤਸੰਗੀਓ, ਮੈਨੂੰ ਮਾਫ ਕਰਿਓ, ਅਸੀਂ ਵੀ ਕਈ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਹਾਂ, ਵਿੱਚ ਗੱਲਾਂ ਕਰਦੇ ਹਾਂ।
ਕਿਸੇ ਨੂੰ ਆਵਾਜ਼ ਦਿੰਦੇ, ਫਲਾਣੀ ਚੀਜ਼ ਮੈਨੂੰ ਫੜਾਈ, ਖੰਡ ਵਾਲਾ ਡੱਬਾ ਕਿੱਥੇ ਆ, ਘਿਓ ਵਾਲਾ ਡੱਬਾ ਕਿੱਥੇ ਹੈ, ਅਜੇ ਪਾਣੀ ਗਰਮ ਹੋਇਆ ਕਿ ਨਹੀਂ ਹੋਇਆ, ਵਿੱਚ ਗੱਲਾਂ ਕਰਦੇ ਆ। ਭਾਗਾਂ ਵਾਲੇ, ਉੱਥੇ ਸਤਿਗੁਰੂ ਨੇ ਆਖਿਆ ਮਰਿਆਦਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ, ਜੇ ਚਾਹੁੰਦੇ ਹੋ ਨਾ ਕੰਮ ਸਿਰੇ ਚੜ੍ਹ ਜਾਵੇ। ਮਰਿਆਦਾ ਕੀ ਹੈ ਗੁਰਮੁਖੋ? ਜੋ ਜੋ ਸਮਾਨ ਚਾਹੀਦਾ ਹੈ, ਖੰਡ, ਆਟਾ, ਘਿਓ, ਜਲ, ਇਹ ਪਹਿਲਾਂ ਹੀ ਕੋਲ ਰੱਖ ਲਓ। ਜਿਸ ਵੇਲੇ ਅੱਗ ਦੇ ਉੱਪਰ ਕੜਾਹੀ ਰੱਖਣੀ ਹੈ ਨਾ, ਨਾਲ ਹੀ ਜਪਜੀ ਸਾਹਿਬ ਦੀ ਬਾਣੀ ਦੀ ਆਰੰਭਤਾ ਹੋ ਜਾਵੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪ੍ਰੇਮ ਤੇ ਜਪਜੀ ਸਾਹਿਬ ਦਾ ਪਾਠ ਨਾਲ ਨਾਲ ਕਰਨਾ ਹੈ। ਫਿਰ ਦੇਗ ਬਣ ਕੇ ਤਿਆਰ ਹੋ ਜਾਵੇ ਨਾ, ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ। ਗੁਰੂ ਅਮਰਦਾਸ ਪਿਤਾ ਜੀ ਵੱਲੋਂ ਉਚਾਰਨ ਕੀਤੀ ਬਾਣੀ ਆਨੰਦ ਸਾਹਿਬ, ਪ੍ਰੇਮ ਦੇ ਨਾਲ ਆਨੰਦ ਸਾਹਿਬ ਦਾ ਪਾਠ ਕਰਨਾ ਹੈ। ਫਿਰ ਸਤਿਗੁਰ ਦੇ ਚਰਨਾਂ ਦੇ ਵਿੱਚ, ਪਰਮੇਸ਼ਰ ਦੇ ਚਰਨ ਅਰਦਾਸ ਬੇਨਤੀ ਕਰਨੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੇ ਮਰਿਆਦਾ ਦੇ ਨਾਲ ਕੋਈ ਕਾਰਜ ਆਰੰਭ ਕਰਨ ਤੋਂ ਪਹਿਲਾਂ ਇਦਾਂ ਅਰਦਾਸ ਕਰੋਗੇ ਨਾ ਦੇਗ ਤਿਆਰ ਕਰਕੇ, ਫਿਰ ਤੁਹਾਡਾ ਕੰਮ ਕਦੀ ਰੁਕੇਗਾ ਨਹੀਂ। ਤੁਹਾਡੇ ਸਾਰੇ ਕੰਮ ਫਿਰ ਗੁਰੂ ਨਾਨਕ ਜੀ ਨੂੰ ਆਪ ਸਵਾਰਨੇ ਪੈਣਗੇ। ਤੁਸੀਂ ਪ੍ਰੇਮ ਦੇ ਨਾਲ ਦੇਗ ਤਿਆਰ ਕਰਨੀ ਹੈ ਮਰਿਆਦਾ ਦੇ ਵਿੱਚ, ਪ੍ਰੇਮ ਦੇ ਨਾਲ ਬਾਣੀ ਪੜ੍ਹਨੀ ਹੈ। ਭਾਗਾਂ ਵਾਲਿਓ, ਵੇਖੋ ਸਤਿਗੁਰੂ ਨੇ ਕਿਵੇਂ ਸਮੱਤ ਦਿੱਤੀ, ਕਿਵੇਂ ਸੋਝੀ ਬਖਸ਼ੀ। ਕੇਵਲ ਤੇ ਕੇਵਲ ਉਹ ਸਿੱਖਾਂ ਨੂੰ ਸੋਝੀ ਨਹੀਂ ਦਿੱਤੀ, ਸਮੁੱਚੇ ਸੰਸਾਰ ਦੀ ਝੋਲੀ 'ਚ ਇਹ ਸੋਝੀ ਪਾ ਦਿੱਤੀ।